ਅੱਜ ਅਸੀਂ ਗੱਲ ਕਰਾਂਗੇ ਸਿੱਖ ਮਿਸਲਾਂ ਦੇ ਬਾਰੇ। ਸਿੱਖ ਮਿਸਲਾਂ ਦਾ ਇਤਿਹਾਸ ਕੀ ਹੈ, ਸਿੱਖ ਮਿਸਲਾਂ ਕੀ ਸਨ, ਇਹ ਕਿਉਂ ਬਣੀਆਂ? ਦਰਅਸਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਕ ਅਜਿਹੇ ਜਰਨੈਲ ਸੀ ਜਿਨ੍ਹਾਂ ਨੇ ਸਿੱਖ ਸਾਮਰਾਜ ਦੀ ਸਥਾਪਨਾ ਕੀਤੀ ਤੇ ਪੰਜਾਬ ਦੇ ਸਾਰੇ ਸਿੱਖਾਂ ਨੂੰ ਇੱਕ ਝੰਡੇ ਹੇਠ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਨਾਲ-ਨਾਲ ਪੰਜਾਬ ਦੇ ਵਿੱਚ ਬਾਹਰੀ ਹਮਲਾਵਰਾਂ ਨੂੰ ਰੋਕਿਆ। ਪਰ ਉਹਨਾਂ ਤੋਂ ਬਾਅਦ ਇਹ ਘਾਟ ਬਹੁਤ ਰੜਕਦੀ ਸੀ ਪੰਜਾਬ ਦੇ ਸਿੱਖਾਂ ਨੂੰ। ਇਸ ਦੇ ਲਈ 1748 ਦੇ ਵਿੱਚ ਜਦੋਂ ਬੁੱਢਾ ਦਲ ਅਤੇ ਤਰਨਾ ਦਲ ਨੂੰ ਤੋੜ ਕੇ ਜੱਸਾ ਸਿੰਘ ਆਹਲੂਵਾਲੀਏ ਦੇ ਝੰਡੇ ਹੇਠ ਸਰਬਸੰਮਤੀ ਦੇ ਨਾਲ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ ਤਾਂ ਜੋ ਅਬਦਾਲੀ ਦੇ ਹਮਲਿਆਂ ਤੋਂ ਰੱਖਿਆ ਕੀਤੀ ਜਾ ਸਕੇ। ਤੇ ਉਸ ਤੋਂ ਬਾਅਦ ਦਲ ਖਾਲਸਾ ਦੇ ਹੇਠ 11 ਜੱਥੇ ਬਣਾਏ ਗਏ ਤੇ ਹਰ ਜੱਥੇ ਦਾ ਇੱਕ ਪ੍ਰਭਾਵ ਖੇਤਰ ਨਿਯੁਕਤ ਕਰ ਦਿੱਤਾ ਗਿਆ ਤਾਂ ਕਿ ਕਿਸੇ ਦਾ ਕੋਈ ਆਪਸੀ ਝਗੜਾ ਨਾ ਹੋਵੇ। ਇਹ ਸਾਰੇ ਜੱਥੇ ਬਿਨਾਂ ਕਿਸੇ ਨਿੱਜੀ ਸਵਾਰਥ ਦੇ ਹੋ ਕੇ ਇੱਕ ਗੁਰਮਤਿ ਦੇ ਸਿਧਾਂਤ ਤੇ ਚੱਲਦੇ ਸੀ। ਸਭ ਲੋੜ ਪੈਣ ਤੇ ਇਕੱਠੇ ਹੋ ਕੇ ਲੜਦੇ ਸੀ। ਇਹਨਾਂ ਜੱਥਿਆਂ ਦੇ ਬਾਰੇ ਅਸੀਂ ਗੱਲ ਕਰਦੇ ਹਾਂ। ਇਹ ਜੱਥੇ ਇਸ ਤਰ੍ਹਾਂ ਸੀ। ਪਹਿਲਾ ਜੱਥਾ ਸੀ ਭੰਗੀ ਜੱਥਾ, ਜਿਸ ਨੂੰ ਭਾਈ ਰੂਮਾ ਸਿੰਘ ਜੀ ਦੇਖਦੇ ਸੀ, ਤੇ ਦੂਜਾ ਜੱਥਾ ਸੀ ਨਿਸ਼ਾਨ ਵਾਲੀਆ, ਤੇ ਜਿਸ ਦੇ ਮੁਖੀ ਭਾਈ ਦਸੌਂਧਾ ਸਿੰਘ ਸੀ। ਤੀਜਾ ਜੱਥਾ ਜਿਸ ਨੂੰ ਸ਼ਹੀਦ ਜੱਥਾ ਕਿਹਾ ਜਾਂਦਾ ਸੀ, ਇਸ ਨੂੰ ਬਾਬਾ ਬੀਰ ਸਿੰਘ ਅਤੇ ਬਾਬਾ ਦੀਪ ਸਿੰਘ ਜੀ ਦੇਖਦੇ ਸੀ। ਚੌਥਾ ਜੱਥਾ ਰਾਮਗੜੀਆ ਸੀ, ਜਿਸ ਨੂੰ ਪਹਿਲਾਂ ਭਾਈ ਹਰਦਾਸ ਜੀ ਦੇਖਦੇ ਸੀ ਤੇ ਉਸ ਤੋਂ ਮਗਰੋਂ ਜੱਸਾ ਸਿੰਘ ਜੀ ਨੇ ਦੇਖਿਆ ਇਸ ਨੂੰ। ਪੰਜਵਾਂ ਜੱਥਾ ਨਕਈ ਜੱਥਾ ਸੀ, ਜਿਸ ਦੀ ਨਿਗਰਾਨੀ ਭਾਈ ਹੀਰਾ ਸਿੰਘ ਜੀ ਕਰਦੇ ਸੀ। ਤੇ ਛੇਵੇਂ ਜੱਥੇ ਨੂੰ ਜਿਸ ਨੂੰ ਆਹਲੂਵਾਲੀਆ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਜਿਸ ਨੂੰ ਸਰਦਾਰ ਜੱਸਾ ਸਿੰਘ ਆਲੂ ਦੇਖਦੇ ਸੀ। ਸੱਤਵੇਂ ਜੱਥੇ ਦਾ ਨਾਂ ਕਨ੍ਹਈਆ ਸੀ, ਜਿਸ ਦੀ ਅਗਵਾਈ ਖੁਸ਼ਹਾਲ ਸਿੰਘ ਕਰਦੇ ਸੀ। ਅੱਠਵੇਂ ਜੱਥੇ ਦਾ ਨਾਂ ਫੈਜ਼ਲਪੁਰੀਆ, ਜਿਸ ਦੇ ਮੁਖੀ ਨਵਾਬ ਕਪੂਰ ਸਿੰਘ ਸੀ। ਤੇ ਨੌਵੇਂ ਜੱਥੇ ਦਾ ਨਾਮ ਸੀ ਡੱਲੇਵਾਲੀਆ, ਤੇ ਇਸ ਨੂੰ ਗੁਰਦਿਆਲ ਸਿੰਘ ਜੀ ਦੇਖਦੇ ਸੀ। ਦਸਵੇਂ ਜੱਥੇ ਦਾ ਨਾਮ ਸ਼ੁਕਰਚੱਕੀਆ ਸੀ, ਜਿਸ ਨੂੰ ਸਰਦਾਰ ਚੜ੍ਹਤ ਸਿੰਘ ਦੇਖਦੇ ਸੀ। ਅਤੇ 11ਵੇਂ ਜੱਥੇ ਦਾ ਨਾਮ ਕਰੋੜ ਸਿੰਘੀਆ ਸੀ, ਜਿਸ ਨੂੰ ਸਰਦਾਰ ਕਰੋੜ ਸਿੰਘ ਅਤੇ ਬਘੇਲ ਸਿੰਘ ਦੇਖਦੇ ਸੀ। ਇਹ ਉਹੀ ਬਾਬਾ ਬਘੇਲ ਸਿੰਘ ਨੇ ਜਿਨ੍ਹਾਂ ਨੇ ਦਿੱਲੀ ਤੇ ਫਤਿਹ ਹਾਸਲ ਕੀਤੀ ਸੀ। ਪਹਿਲਾਂ ਪਹਿਲਾਂ ਇਹਨਾਂ ਸਾਰੇ ਜੱਥਿਆਂ ਨੂੰ ਜੱਥਾ ਕਿਹਾ ਜਾਂਦਾ ਸੀ, ਕਿਉਂਕਿ ਹਰ ਜੱਥੇ ਦੀ ਇੱਕ ਮਿਸਲ ਹੁੰਦੀ ਸੀ। ਮਿਸਲ ਦਾ ਮਤਲਬ ਫਾਈਲ, ਜਿਸ ਦੇ ਵਿੱਚ ਹਰ ਜੱਥੇ ਦਾ ਹਿਸਾਬ ਰੱਖਿਆ ਜਾਂਦਾ ਸੀ। ਸਭ ਦਾ ਕੇਂਦਰ ਇੱਕੋ ਹੀ ਸੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਾਰੇ ਜੱਥੇ ਆਪਣੇ ਪੈਸੇ ਦਾ, ਆਪਣੇ ਕੀਤੇ ਗਏ ਕਾਰਜ ਦਾ ਹਿਸਾਬ ਕਿਤਾਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਕੇ ਲਿਖਾਉਂਦੇ ਸੀ। ਜਦੋਂ ਵੀ ਉੱਥੇ ਕੋਈ ਸਿਪਾਹੀ ਜਾਂ ਜਥੇਦਾਰ ਆਉਂਦਾ ਤਾਂ ਕਹਿੰਦਾ ਕਿ ਮੇਰਾ ਹਿਸਾਬ ਉਸ ਮਿਸਲ ਵਿੱਚ ਲਿਖ ਲਵੋ। ਮਤਲਬ ਜਿਵੇਂ ਕੋਈ ਰਾਮਗੜੀਆ ਜਥੇ ਦਾ ਸਿਪਾਹੀ ਜਾਂ ਜਥੇਦਾਰ ਆਇਆ ਤਾਂ ਉਹ ਕਹਿੰਦਾ ਸੀ ਕਿ ਜਿਹੜਾ ਸਾਡਾ ਹਿਸਾਬ ਕਿਤਾਬ ਹੈ, ਉਹ ਰਾਮਗੜੀਆ ਮਿਸਲ ਦੇ ਵਿੱਚ ਲਿਖ ਲਵੋ, ਮਿਸਲ ਭਾਵ ਫਾਈਲ ਦੇ ਵਿੱਚ। ਜਾਂ ਕੋਈ ਆਉਂਦਾ ਸੀ ਤਾਂ ਕਹਿੰਦਾ ਸੀ ਮੇਰਾ ਹਿਸਾਬ ਭੰਗੀ ਮਿਸਲ ਦੇ ਵਿੱਚ ਲਿਖ ਲਵੋ। ਇਸ ਤਰ੍ਹਾਂ ਹੌਲੀ ਹੌਲੀ ਜਿਹੜਾ ਜੱਥਾ ਸ਼ਬਦ ਹੈ, ਇਹ ਘਟਦਾ ਗਿਆ ਤੇ ਮਿਸਲ ਸ਼ਬਦ ਜੱਥੇ ਦੀ ਜਗ੍ਹਾ ਤੇ ਪ੍ਰਚਲਿਤ ਹੋ ਗਿਆ ਤੇ ਇੱਥੋਂ 11 ਜੱਥੇ 11 ਮਿਸਲਾਂ ਬਣ ਗਏ। ਪਹਿਲਾਂ ਇਹਨਾਂ ਜੱਥਿਆਂ ਦੇ ਕੋਈ ਝੰਡੇ ਨਹੀਂ ਹੁੰਦੇ ਸੀ, ਸਭ ਦਾ ਇੱਕੋ ਝੰਡਾ ਹੁੰਦਾ ਸੀ, ਦਲ ਖਾਲਸਾ, ਤੇ ਉਸੇ ਝੰਡੇ ਦੇ ਹੇਠ ਸਾਰੇ ਸਾਲ ਦੇ ਵਿੱਚ ਦੋ ਵਾਰੀ ਦੀਵਾਲੀ ਅਤੇ ਵਿਸਾਖੀ ਨੂੰ ਅੰਮ੍ਰਿਤਸਰ ਵਿਖੇ ਇਕੱਠੇ ਹੁੰਦੇ ਤੇ ਜਿਸ ਨੂੰ ਸਰਬੱਤ ਖਾਲਸਾ ਕਿਹਾ ਜਾਂਦਾ ਸੀ। ਇਸੇ ਸਰਬੱਤ ਖਾਲਸਾ ਦੇ ਵਿੱਚ ਦੇਸ਼ ਧਰਮ ਨੂੰ ਲੈ ਕੇ ਸਾਰੀ ਅਗਲੀ ਰਣਨੀਤੀ ਪੰਜ ਪਿਆਰਿਆਂ ਦੇ ਨਿਰਦੇਸ਼ਨਾਂ ਹੇਠ ਤੈਅ ਹੁੰਦੀ ਸੀ। ਇਹ ਜੱਥੇ ਪੰਜਾਬ ਤੇ ਸਿੱਖ ਧਰਮ ਦੀ ਰੱਖਿਆ ਦੇ ਲਈ ਬੜੇ ਤਤਪਰ ਕਾਰਜ ਕਰਦੇ ਸੀ। 1767 ਨੂੰ ਜਦੋਂ ਅਬਦਾਲੀ ਦਾ ਖਤਰਾ ਟਲ ਗਿਆ ਤਾਂ ਹੌਲੀ-ਹੌਲੀ ਇਹਨਾਂ ਮਿਸਲਾਂ ਦੇ ਮੰਤਵ ਬਦਲ ਗਏ। ਇਹਨਾਂ ਮਿਸਲਾਂ ਦੇ ਵਿੱਚ ਖਾਲਸਾ ਅਤੇ ਗੁਰਮਤਿ ਦਾ ਸਿਧਾਂਤ ਬਦਲ ਗਿਆ। ਸਰਬੱਤ ਖਾਲਸਾ ਬੜੇ ਲੰਬੇ ਸਮੇਂ ਤੱਕ ਨਹੀਂ ਹੋਇਆ ਸੀ। ਖਾਲਸੇ ਦਾ ਸਿਧਾਂਤ ਕੀ ਹੈ, ਉਹ ਇਹਨਾਂ ਨੇ ਭੁਲਾ ਦਿੱਤਾ ਸੀ। ਮਿਸਲਾਂ ਦੇ ਵਿੱਚ ਹੌਲੀ-ਹੌਲੀ ਵਿਅਕਤੀ ਮੋਹਰੇ ਆ ਗਏ ਜਿਹੜੇ ਰਾਜਿਆਂ ਵਾਂਗੂ ਰਾਜਨੀਤੀ ਕਰਨਾ ਚਾਹੁੰਦੇ ਸੀ। ਉਹਨਾਂ ਨੇ ਰਾਜਿਆਂ ਵਾਂਗੂ ਕਿਲੇ ਬਣਾਏ ਅਤੇ ਵੱਖ-ਵੱਖ ਖੇਤਰਾਂ ਤੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਇਹ ਲਕੀਰਾਂ ਵਾਹੁਣੀਆਂ ਸ਼ੁਰੂ ਕਰ ਦਿੱਤੀਆਂ ਕਿ ਸਾਡਾ ਖੇਤਰ ਇੱਥੋਂ ਲੈ ਕੇ ਇੱਥੇ ਤੱਕ ਹੈ। ਪਰ ਇਹ ਕਬਜ਼ੇ ਜ਼ਿਆਦਾ ਦੇਰ ਤੱਕ ਸਥਾਪਿਤ ਨਹੀਂ ਰਹਿ ਸਕੇ। 11 ਮਿਸਲਾਂ ਤੋਂ ਇਲਾਵਾ ਪੰਜਾਬ ਦੇ ਵਿੱਚ ਇੱਕ 12ਵੀਂ ਮਿਸਲ ਵੀ ਸੀ। ਉਹ 12ਵੀਂ ਮਿਸਲ ਜਿਹੜੀ ਸੀ, ਉਹ ਦਲ ਖਾਲਸਾ ਦੇ ਵਿੱਚ ਸ਼ਾਮਿਲ ਨਹੀਂ ਸੀ, ਯਾਨੀ ਕਿ ਉਹ ਪਹਿਲਾਂ ਇਸ ਜੱਥੇ ਦੇ ਵਿੱਚ ਸ਼ਾਮਿਲ ਨਹੀਂ ਸੀ। ਉਹਨਾਂ ਦਾ ਅਧਿਕਾਰ ਖੇਤਰ ਜਿਹੜਾ ਹੈ, ਉਹ ਮਾਲਵਾ ਖੇਤਰ ਵੱਲ ਸੀ, ਜਿਸ ਤਰ੍ਹਾਂ ਪਟਿਆਲਾ, ਫਰੀਦਕੋਟ, ਬਠਿੰਡਾ, ਇਸ ਖੇਤਰ ਦੇ ਵੱਲ ਉਹਨਾਂ ਦਾ ਜ਼ਿਆਦਾ ਸੀ। ਤੇ ਉਹ 12ਵੀਂ ਮਿਸਲ ਸੀ ਜਿਹੜੀ, ਉਸ ਦੇ ਜਿਹੜੇ ਸੰਸਥਾਪਕ ਸੀ ਚੌਧਰੀ ਫੂਲ ਸਿੰਘ ਸੀ ਤੇ ਅੱਗੇ ਜਾ ਕੇ ਬਾਬਾ ਆਲਾ ਸਿੰਘ, ਉਹਨਾਂ ਨੇ ਫੁਲਕੀਆ ਰਾਜ ਦੀ ਸਥਾਪਨਾ ਕੀਤੀ। ਬਾਬਾ ਆਲਾ ਸਿੰਘ, ਜਿਨ੍ਹਾਂ ਨੂੰ ਪਟਿਆਲੇ ਦੇ ਬਾਨੀ ਕਿਹਾ ਜਾਂਦਾ ਹੈ। ਰਾਜਨੀਤੀ ਬਦਲੀ, ਸਮਾਂ ਬਦਲਿਆ ਤੇ ਇਹਨਾਂ ਸਭ ਮਿਸਲਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਉੱਭਰ ਕੇ ਆਉਂਦੇ ਨੇ। ਉਸਨੇ ਹੌਲੀ-ਹੌਲੀ ਸਾਰੀਆਂ ਮਿਸਲਾਂ ਤੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਤੇ ਇੱਕ ਦਿਨ ਜਦੋਂ ਉਸਨੇ ਲਾਹੌਰ ਤੇ ਕਬਜ਼ਾ ਕਰਕੇ ਸਿੱਖ ਰਾਜ ਦੀ ਸਥਾਪਨਾ ਕਰ ਦਿੱਤੀ ਤਾਂ ਸਾਰੀਆਂ ਮਿਸਲਾਂ ਦਾ ਲਗਭਗ ਅੰਤ ਹੋ ਗਿਆ।